ਪਾਕਿਸਤਾਨ ਲਗਾਤਾਰ ਹੀ ਕੋਸ਼ਿਸ਼ ਕਰਦਾ ਆ ਰਿਹਾ ਕਿ ਉਹ ਡਰੋਨ ਦੇ ਜ਼ਰੀਆ ਅਵੈਧ ਸਮੱਗਰੀ ਭੇਜ ਕੇ ਪੰਜਾਬ ਵਿੱਚ ਘੁਸਪੈਠ ਕਰਦਾ, ਪਰੰਤੂ ਬੀਐਸਐਫ ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ। ਅੱਜ ਵੀ ਪੰਜਾਬ ਪੁਲਿਸ ਤੇ ਬੀਐਸਐਫ ਦੇ ਸਾਂਝੇ ਸਰਚ ਆਪਰੇਸ਼ਨ ਦੌਰਾਨ ਇੱਕ ਕੁਆਡਰਾ ਕੈਪਟਰ ਜਿਹੜਾ ਡਰੋਨ ਹੈ, ਉਹ ਬਰਾਮਦ ਹੋਇਆ, ਜਿਹੜਾ ਪਾਕਿਸਤਾਨ ਵੱਲੋਂ ਭੇਜਿਆ ਗਿਆ ਸੀ ਬੀਓਪੀ ਕਲਸ ਵੱਲੋਂ। ਇਹਦੇ ਵਿੱਚ ਜਿਹੜੇ ਜ਼ਿਮੀਂਦਾਰ ਪਰਿ- ਪਰਿਵਾਰ ਨੇ, ਸਰਦਾਰ ਬਖਸ਼ੀਸ਼ ਸਿੰਘ, ਉਹ ਉਹਨਾਂ ਨੇ ਵੀ ਬੜਾ ਸਹਿਯੋਗ ਕੀਤਾ। ਉਹਨਾਂ ਨੇ ਪੁਲਿਸ ਨੂੰ ਤੇ ਬੀਐਸਐਫ ਨੂੰ ਇਨਫੋਰਮੇਸ਼ਨ ਦਿੱਤੀ। ਅਸੀਂ ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਇਹ ਡਰੋਨ ਰਿਕਵਰ ਕੀਤਾ। ਇਹਨੂੰ ਰਿਕਵਰ ਕਰਕੇ ਤੇ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਖੇਮਕਰਨ ਵਿਖੇ ਮੁਕੱਦਮਾ ਦਰਜ ਕਰ ਲਿਆ। ਟੈਕਨੀਕ ਟੈਕਨੀਕਲ ਤਰੀਕਿਆਂ ਨਾਲ ਤੇ ਹਰ ਇੱਕ ਸੰਭਵ ਅ, ਜਿਹੜੀ ਤਫਤੀਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਇਹਦੀ ਮੁਕੱਦਮੇ ਦੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾਊਗੀ ਤੇ ਇਦਾਂ ਦਾ ਡਰੋਨ ਮੰਗਵਾਉਣ ਵਾਲਿਆਂ ਨੂੰ ਜਲਦੀ ਅ, ਗ੍ਰਿਫਤਾਰ ਕਰਕੇ ਤੇ ਸਲਾਖਾਂ ਦੇ ਪਿੱਛੇ ਭੇਜਿਆ ਜਾਊ।